ਵਾਹਿਗੁਰੂ ਚਾਰਪਦਾਰਸ ਜੀ ਕੋ ਮੰਗੇ ਸਰਜਨਾ ਕੀ ਸੇਵਾਲਾਗਿ ਦੇਖ ਆਪਣਾ ਦੁੱਖ ਮਿਟਾਵੇ ਹਰ ਨਾਮ ਅਮਰ ਦੇਸ ਦਿਖਾਵੇ ਜੀ ਕੋ ਆਪਣੀ ਸੋਬਾ ਲੋਰੇ ਸਾਧ ਸੰਗਿ ਹੋਮੇ ਚੂਰੇ ਜੀ ਕੋ ਜਨਮ ਮਰਨ ਤੇ ਡਰਾਂ ਸਾਰ ਜਨਾਂ ਕੀ ਸਰਣੀ ਪਰ ਇਸ ਜਨ ਕੋ ਪ੍ਰਭ ਦਰਸ ਪਿਆਸਾ ਨਾਨਕਤਾ ਕੇ ਬਲ ਬਲ ਦਾਸ ਗਿਆਨ ਅੰਜਨ ਗੁਰ ਦਿਆ ਅਗਿਆਨ ਅਧਿਰ ਬਿਨਾਸ ਹਰ ਕੀ ਸੰਤਪੀਤਿਆ ਨਾਨਕ ਮਾਨੰਤਰਗਾਸ ਵਾਹਿਗੁਰੂ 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 ਕਿਰਪਾ ਕਰੋ ਦੀਨ ਕੇ ਦਾਤੇ ਕਿਰਪਾ ਕਰੋ ਮੇਰਾ ਗੁਣ ਅਭਗਣ ਨ ਵਿਚਾਰੋ ਕੋਈ ਮਾਰਤੀ ਗ갸 ਤੂ ਪੈ ਸੁਆਮੀ ਮਾਨਸ ਕੀ ਗਤਿ ਹੈ ਵਾਹਿਗੁਰੂ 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 वाहीगुरू वाहीगुरू वाही गुरु वाग गुरु तन गुरु गुरू गुरु तन वागुरू गुरु वाही गुरु वागुरू गुरु वाही गुरु तन वागुरू गुरु तन गुरु वागुरू गुरु Wahe Guru, Wahe Guru, Wahe Guru, Vahi Wahe Guru, ji, Wahe Guru, Vahi Guru, Guru, Wahe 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 Guru, Wahe.

வா வா <p Freddie> Wahigur, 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 wahigur,

ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਆਸ ਮਹੱਲਾ ਪੰਨਾ ਆਪਨ ਸੇਵਕ ਕੀ ਆਪੇ ਰੱਖ ਆਪੇ ਨਾਮ ਜਪਾਵੇ ਜੈ ਦੇ ਕਾਗਿਰਤ ਸੇਵਕ ਕੀ ਤਹਾਉ ਤਉ ਤਾਵੈ ਸੇਵਕ ਕੋ ਨਿਕਟੀ ਹੋਏ ਦਿਖਾਵੇ ਜੋ ਜੋ ਕਹੈ ਠਾਕ